ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਜੈਨ ਧਰਮ ਬਾਰੇ। ਜੈਨ ਧਰਮ ਭਾਰਤ ਦੇ ਪੁਰਾਤਨ ਧਰਮਾਂ ਵਿੱਚੋਂ ਇੱਕ ਹੈ। ਇਸ ਦੇ ਬਾਨੀ ਰਿਸ਼ਭਦੇਵ ਦਾ ਨਾਮ ਵੇਦਾਂ ਵਿੱਚ ਆਉਂਦਾ ਹੈ। ਇਸ ਕਰਕੇ ਇਸ ਧਰਮ ਨੂੰ ਸਭ ਤੋਂ ਪੁਰਾਤਨ ਧਰਮ ਵੀ ਕਿਹਾ ਜਾਂਦਾ ਹੈ। ਇਸ ਧਰਮ ਦੇ 24 ਮਹਾਪੁਰਸ਼ ਹੋਏ ਹਨ, ਜਿਨ੍ਹਾਂ ਨੇ ਲੋਕਾਈ ਨੂੰ ਸੱਚ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੱਤਾ। ਇਨ੍ਹਾਂ ਮਹਾਪੁਰਸ਼ਾਂ ਨੂੰ ਤੀਰਥੰਕਰ ਕਿਹਾ ਜਾਂਦਾ ਹੈ। ਸ਼ਾਬਦਿਕ ਤੌਰ ਤੇ ਤੀਰਥ ਦਾ ਪਹਿਲਾ ਅਰਥ ਉਸ ਅਸਥਾਨ ਤੋਂ ਲਿਆ ਜਾਂਦਾ ਹੈ ਜਿਸ ਨੂੰ ਸਭ ਤੋਂ ਵਧੇਰੇ ਪਵਿੱਤਰ ਮੰਨਿਆ ਜਾਂਦਾ ਹੋਵੇ। ਤੀਰਥ ਦਾ ਦੂਜਾ ਅਰਥ ਉਸ ਸੰਘ ਤੋਂ ਲਿਆ ਜਾਂਦਾ ਹੈ ਜਿੱਥੇ ਸਾਧੂ ਸਾਧਵੀਆਂ, ਸ਼ਰਾਵਕ ਤੇ ਸ਼ਰਾਵਿਕਾਵਾਂ ਦਾ ਮੇਲ ਹੋਵੇ। ਇਸ ਦਾ ਤੀਜਾ ਅਰਥ ਮੋਕਸ਼ ਦੀ ਪ੍ਰਾਪਤੀ ਦਾ ਮਾਰਗ ਦਰਸਾਉਣ ਵਾਲੇ ਤੀਰਥੰਕਰਾਂ ਤੋਂ ਲਿਆ ਜਾਂਦਾ ਹੈ। ਇਨ੍ਹਾਂ ਅਰਥਾਂ ਵਿੱਚ ਹੀ ਇਸ ਅੱਖਰ ਦੀ ਵਰਤੋਂ ਜੈਨ ਧਰਮ ਵਿੱਚ ਵੇਖਣ ਨੂੰ ਮਿਲਦੀ ਹੈ। ਜਿਹੜਾ ਆਗੂ ਦੁਨਿਆਵੀ ਭਵਸਾਗਰ ਤੋਂ ਲੋਕਾਈ ਨੂੰ ਪਾਰ ਲਗਾਉਂਦਾ ਹੈ, ਉਸ ਨੂੰ ਤੀਰਥੰਕਰ ਕਿਹਾ ਜਾਂਦਾ ਹੈ। ਇਹਨਾਂ 24 ਤੀਰਥੰਕਰਾਂ ਵਿੱਚੋਂ ਪਾਰਸਵਨਾਥ 23ਵੇਂ ਤੇ ਮਹਾਵੀਰ 24ਵੇਂ ਤੀਰਥੰਕਰ ਹੋਏ ਹਨ। ਆਓ ਜਾਣੀਏ ਮਹਾਵੀਰ ਦੇ ਜੀਵਨ ਬਾਰੇ ਕਿ ਮਹਾਵੀਰ ਕੌਣ ਸਨ ਤੇ ਉਹਨਾਂ ਨੇ ਕੀ ਕੀ ਕੰਮ ਕੀਤੇ। ਮਹਾਵੀਰ ਪਿਤਾ ਸਿਧਾਰਥ ਤੇ ਮਾਤਾ ਤ੍ਰਿਸ਼ਲਾ ਦੇ ਪੁੱਤਰ ਸਨ। ਰਾਜ ਪਰਿਵਾਰ ਵਿੱਚ ਜੰਮੇ ਇਸ ਬਾਲਕ ਬਾਰੇ ਪਹਿਲਾਂ ਹੀ ਭਵਿੱਖਬਾਣੀ ਹੋ ਗਈ ਸੀ ਕਿ ਜਨਮ ਲੈਣ ਵਾਲਾ ਇਹ ਬੱਚਾ ਕੋਈ ਵੱਡਾ ਪੁਰਖ ਹੋਵੇਗਾ, ਜੋ ਆਪਣੇ ਸ਼ਤਰੂਆਂ ਤੇ ਜਿੱਤ ਪ੍ਰਾਪਤ ਕਰਨ ਦੇ ਨਾਲ-ਨਾਲ ਕਥਨੀ ਤੇ ਕਰਨੀ ਵਿੱਚ ਵੀ ਪੂਰਨ ਸਿੱਧ ਹੋਵੇਗਾ। ਇਸ ਭਵਿੱਖਬਾਣੀ ਦਾ ਆਧਾਰ ਉਹ 14 ਸੁਪਨੇ ਮੰਨੇ ਜਾਂਦੇ ਹਨ, ਜੋ ਕਿ ਮਾਤਾ ਤ੍ਰਿਸ਼ਲਾ ਨੇ ਮਹਾਵੀਰ ਦੇ ਜਨਮ ਤੋਂ ਪਹਿਲਾਂ ਵੇਖੇ ਸਨ। ਇਹਨਾਂ ਸੁਪਨਿਆਂ ਦੇ ਆਧਾਰ ਤੇ ਭਵਿੱਖਬਾਣੀ ਕਰਦੇ ਹੋਏ ਇੱਕ ਜੋਤਸ਼ੀ ਨੇ ਕਿਹਾ ਕਿ ਇਹ ਸੁਪਨੇ ਬਾਲਕ ਦੀ ਅਧਿਆਤਮਿਕਤਾ ਉੱਚਤਾ ਦਾ ਪ੍ਰਗਟਾਵਾ ਕਰਦੇ ਹਨ। 599 ਈਸਾ ਪੂਰਵ ਵਿੱਚ ਵੈਸ਼ਾਲੀ ਦੇ ਕੁੰਡਗ੍ਰਾਮ ਵਿਖੇ ਜਨਮ ਲੈਣ ਵਾਲੇ ਬਾਲਕ ਦਾ ਨਾਮ ਉਸ ਦੇ ਉਹਨਾਂ ਗੁਣਾਂ ਦਾ ਪ੍ਰਗਟਾਵਾ ਕਰਦਾ ਹੈ ਜੋ ਕਿ ਉਸ ਦੇ ਜੀਵਨ ਵਿੱਚ ਵੇਖਣ ਨੂੰ ਮਿਲਦੇ ਹਨ, ਜਿਵੇਂ ਮਹਾਵੀਰ, ਜਿੰਨ, ਸਿੱਧ, ਅਰਹਤ ਆਦਿ। ਮਹਾਵੀਰ ਦਾ ਭਾਵ ਹੈ ਮਹਾਨ ਨਾਇਕ, ਜਿਸ ਨੇ ਲੋਕ ਹਿੱਤਾਂ ਖਾਤਰ ਕਾਰਜ ਕਰਦੇ ਹੋਏ ਆਮ ਲੋਕਾਂ ਦੇ ਦਿਲਾਂ ਤੇ ਗਹਿਰੀ ਛਾਪ ਛੱਡੀ ਹੋਵੇ ਤੇ ਜਨਮਾਨਸ ਉਸ ਦੇ ਆਦਰਸ਼ਾਂ ਤੇ ਚੱਲਣ ਲਈ ਤਿਆਰ ਹੋਵੇ। ਜਿੰਨ ਦਾ ਭਾਵ ਹੈ ਜੇਤੂ, ਜਿਸ ਨੇ ਮਨ ਨੂੰ ਜਿੱਤ ਲਿਆ ਹੋਵੇ। ਸਿੱਧ ਦਾ ਅਰਥ ਹੈ ਜਿਸ ਨੇ ਅਧਿਆਤਮਿਕ ਜੀਵਨ ਵਿੱਚ ਸੰਪੂਰਨਤਾ ਹਾਸਲ ਕਰ ਲਈ ਹੋਵੇ। ਅਰਹਤ ਉਸ ਨੂੰ ਕਿਹਾ ਜਾਂਦਾ ਹੈ ਜਿਸ ਨੇ ਸਾਦਗੀ ਭਰਪੂਰ ਜੀਵਨ ਬਸਰ ਕਰਨ ਦੇ ਨਾਲ-ਨਾਲ ਕਸ਼ਾਇ ਭਾਵ ਰਾਗ ਤੇ ਦਵੈਸ਼ ਤੇ ਕਾਬੂ ਪਾ ਕੇ ਪਵਿੱਤਰਤਾ ਹਾਸਲ ਕੀਤੀ ਹੋਵੇ।
ਵਰਧਮਾਨ ਦਾ ਅਰਥ ਹੈ ਸੁਭਾਗਸ਼ਾਲੀ, ਜਿਸ ਦੇ ਆਗਮਨ ਨਾਲ ਪਰਿਵਾਰ ਤੇ ਸਮਾਜ ਵਿੱਚ ਖੁਸ਼ਹਾਲੀ ਤੇ ਤਰੱਕੀ ਦਾ ਪ੍ਰਗਟਾਵਾ ਹੋਏ। ਪਿਤਾ ਸਿਧਾਰਥ ਨੇ ਬੱਚੇ ਦੇ ਜਨਮ ਸਮੇਂ ਰਾਜਗ੍ਰਹਿ ਵਿਖੇ ਧਨ ਤੇ ਅਨਾਜ ਨਾਲ ਖਜ਼ਾਨੇ ਵਿੱਚ ਹੋਏ ਵਾਧੇ ਅਤੇ ਬੁਰਾਈਆਂ ਦੇ ਖਾਤਮੇ ਨੂੰ ਮੁੱਖ ਰੱਖਦੇ ਹੋਏ ਇਸ ਦਾ ਨਾਮ ਵਰਧਮਾਨ ਰੱਖਿਆ, ਜੋ ਕਿ ਬਾਅਦ ਵਿੱਚ ਮਹਾਵੀਰ ਦੇ ਨਾਮ ਨਾਲ ਪ੍ਰਸਿੱਧ ਹੋਏ। ਬਚਪਨ ਤੋਂ ਹੀ ਮਹਾਵੀਰ ਦੇ ਜੀਵਨ ਵਿੱਚ ਅਜਿਹੀਆਂ ਸਾਖੀਆਂ ਜੋੜ ਕੇ ਪੇਸ਼ ਕੀਤੀਆਂ ਜਾਂਦੀਆਂ ਹਨ, ਜੋ ਉਹਨਾਂ ਦੀ ਦਲੇਰੀ ਤੇ ਬਹਾਦਰੀ ਦਾ ਪ੍ਰਤੀਕ ਹਨ। ਕਿਹਾ ਜਾਂਦਾ ਹੈ ਕਿ ਬਚਪਨ ਵਿੱਚ ਮਹਾਵੀਰ ਆਪਣੇ ਸਾਥੀਆਂ ਨਾਲ ਖੇਡ ਰਹੇ ਸਨ ਕਿ ਇੱਕ ਸੱਪ ਦਿਖਾਈ ਦਿੱਤਾ। ਸਭ ਸਾਥੀ ਬੱਚੇ ਡਰ ਕੇ ਭੱਜ ਗਏ, ਪਰ ਮਹਾਵੀਰ ਉੱਥੇ ਹੀ ਖੜ੍ਹੇ ਰਹੇ। ਆਪਣੀ ਦਲੇਰੀ ਦਾ ਪ੍ਰਗਟਾਵਾ ਕਰਦੇ ਹੋਏ ਉਹਨਾਂ ਸੱਪ ਨੂੰ ਫੜ ਕੇ ਦੂਰ ਸੁੱਟ ਦਿੱਤਾ। ਇਸੇ ਤਰ੍ਹਾਂ ਹੀ ਇੱਕ ਹੋਰ ਘਟਨਾ ਅਨੁਸਾਰ ਇੱਕ ਦੇਵਤਾ ਭੇਸ ਬਦਲ ਕੇ ਬੱਚਿਆਂ ਨਾਲ ਖੇਡ ਰਿਹਾ ਸੀ ਤੇ ਮਹਾਵੀਰ ਹੱਥੋਂ ਹਾਰ ਜਾਣ ਤੇ ਉਸਨੇ ਮਹਾਵੀਰ ਨੂੰ ਮੋਢਿਆਂ ਤੇ ਚੁੱਕ ਕੇ ਆਕਾਸ਼ ਵੱਲ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਮਹਾਵੀਰ ਡਰੇ ਨਹੀਂ ਤੇ ਉਸ ਦੇ ਵਾਲ ਇੰਨੀ ਜ਼ੋਰ ਨਾਲ ਖਿੱਚੇ ਕਿ ਉਸ ਨੂੰ ਆਪਣਾ ਆਪ ਛੁਡਾਉਣ ਲਈ ਮਹਾਵੀਰ ਨੂੰ ਛੱਡਣਾ ਪਿਆ। 28 ਸਾਲ ਦੀ ਉਮਰ ਵਿੱਚ ਮਹਾਵੀਰ ਘਰ-ਬਾਰ ਤਿਆਗ ਕੇ ਤਪ ਸਾਧਨਾ ਲਈ ਜੰਗਲਾਂ ਵਿੱਚ ਜਾਣ ਲਈ ਤਿਆਰ ਹੋਏ, ਪਰ ਵੱਡੇ ਭਰਾ ਨੰਦੀਵਰਧਨ ਨੇ ਕੁਝ ਸਮਾਂ ਹੋਰ ਰੁਕਣ ਲਈ ਕਿਹਾ। ਘਰ ਤਿਆਗ ਤੋਂ ਪਹਿਲਾਂ ਉਹਨਾਂ ਦਾ ਵਿਆਹ ਯਸ਼ੋਧਾ ਨਾਲ ਹੋ ਚੁੱਕਾ ਸੀ ਤੇ ਘਰ ਇੱਕ ਬੇਟੀ ਨੇ ਜਨਮ ਲੈ ਲਿਆ ਸੀ। ਮਾਤਾ-ਪਿਤਾ ਦੇ ਦੇਹਾਂਤ ਉਪਰੰਤ 30 ਸਾਲ ਦੀ ਉਮਰ ਵਿੱਚ ਧਰਮ ਸ਼ਾਂਤੀ ਦੀ ਭਾਲ ਵਿੱਚ ਜੰਗਲਾਂ ਵੱਲ ਚਲੇ ਗਏ ਤੇ ਘੋਰ ਤਪੱਸਿਆ ਕਰਨ ਲੱਗੇ। ਕੱਪੜੇ ਪਹਿਨਣੇ ਮਹਿਲਾਂ ਤੋਂ ਤੁਰਨ ਸਮੇਂ ਹੀ ਤਿਆਗ ਦਿੱਤੇ ਸਨ ਅਤੇ ਭੋਜਨ ਕਰਨਾ ਜੰਗਲਾਂ ਵਿੱਚ ਜਾ ਕੇ ਛੱਡ ਦਿੱਤਾ ਸੀ। ਦੇਵਤਿਆਂ ਦੁਆਰਾ ਪ੍ਰਦਾਨ ਕੀਤੇ ਵਸਤਰ ਪਹਿਨ ਕੇ ਮਹਿਲਾਂ ਤੋਂ ਚਲੇ ਇਸ ਦੈਵੀ ਪੁਰਖ ਨੇ 12 ਸਾਲਾਂ ਤੱਕ ਘੋਰ ਤਪ ਕੀਤਾ। ਇਸ ਸਮੇਂ ਦੌਰਾਨ ਇਹ ਵਸਤਰ ਕਦੋਂ ਡਿੱਗ ਪਏ, ਕੁਝ ਪਤਾ ਨਹੀਂ ਲੱਗਾ, ਕਿਉਂਕਿ ਮਨ ਸਦਾਚਾਰ ਦੀ ਪ੍ਰਾਪਤੀ ਤੇ ਕਾਮਨਾਵਾਂ ਤੋਂ ਮੁਕਤੀ ਵੱਲ ਲੱਗਿਆ ਹੋਇਆ ਸੀ। 42 ਸਾਲ ਦੀ ਉਮਰ ਵਿੱਚ ਰਿਜਪਾਲਿਕਾ ਨਦੀ ਦੇ ਕੰਢੇ ਉੱਚਤਮ ਗਿਆਨ ਦੀ ਪ੍ਰਾਪਤੀ ਹੋਈ। ਜੈਨ ਧਰਮ ਵਿੱਚ ਗਿਆਨ ਦੀ ਇਸ ਉੱਚਤਮ ਅਵਸਥਾ ਨੂੰ ਕੇਵલ્य ਗਿਆਨੋ ਕਿਹਾ ਜਾਂਦਾ ਹੈ, ਜਿਸ ਦੀ ਹਰ ਇੱਕ ਜੈਨ ਮੁਨੀ ਇੱਛਾ ਤੇ ਉਦੇਸ਼ ਰੱਖਦਾ ਹੈ। ਇਸ ਤੋਂ ਬਾਅਦ ਮਹਾਵੀਰ ਨੇ ਲਗਭਗ 30 ਸਾਲ ਤੱਕ ਪ੍ਰਾਪਤ ਹੋਏ ਗਿਆਨ ਦਾ ਪ੍ਰਚਾਰ ਕੀਤਾ ਤੇ 72 ਸਾਲ ਦੀ ਉਮਰ ਵਿੱਚ ਪਾਵਾਪੁਰੀ ਨਾਮਕ ਸਥਾਨ ਤੇ ਇਸ ਫਾਨੀ ਸੰਸਾਰ ਤੋਂ ਚਲੇ ਗਏ। ਮਹਾਵੀਰ ਦੇ ਪਰਲੋਕ ਗਮਨ ਉਪਰੰਤ ਜੈਨ ਧਰਮ ਵਿੱਚ ਦੁਫੇੜ ਪੈ ਗਿਆ ਤੇ ਇਹਨਾਂ ਦੇ ਪੈਰੋਕਾਰ ਦੋ ਫਿਰਕਿਆਂ ਵਿੱਚ ਵੰਡੇ ਗਏ, ਦਿਗੰਬਰ ਤੇ ਸ਼ਵੇਤਾਂਬਰ। ਦਿਗੰਬਰ ਪਰੰਪਰਾ ਦੇ ਸਾਧੂ ਨਗਨ ਰਹਿੰਦੇ ਸਨ ਤੇ ਸ਼ਵੇਤਾਂਬਰ ਸਫੈਦ ਵਸਤਰ ਪਹਿਨਦੇ ਸਨ। ਇਹਨਾਂ ਦੇ ਪੈਰੋਕਾਰਾਂ ਨੂੰ ਸ਼ਰਾਵਕ ਤੇ ਸ਼ਰਾਵਿਕਾਵਾਂ ਕਿਹਾ ਜਾਂਦਾ ਹੈ। ਇਹਨਾਂ ਦੇ ਮੂਲ ਮੰਤਰ ਨੂੰ ਨਮਸਕਾਰ ਮੰਤਰ ਕਿਹਾ ਜਾਂਦਾ ਹੈ, ਜੋ ਕਿ ਜੈਨ ਧਰਮ ਵਿੱਚ ਸੰਬੰਧਿਤ ਸਾਧੂਆਂ, ਸਾਧਵੀਆਂ ਤੇ ਸ਼ਰਾਵਕ ਲਈ ਇੱਕੋ ਜਿਹਾ ਹੈ।
ਇਸ ਤੋਂ ਇਲਾਵਾ ਉਹਨਾਂ ਨੇ ਨਵਕਾਰ ਮੰਤਰਾਂ ਦਾ ਵੀ ਪ੍ਰਚਾਰ ਕੀਤਾ। ਇਹ ਨਵਕਾਰ ਮੰਤਰ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨ, ਨਿਮਰਤਾ ਤੇ ਸੇਵਾ ਜਿਹੇ ਸਦਗੁਣਾਂ ਨੂੰ ਧਾਰਨ ਕਰਨ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਜਿਸ ਦੇ ਉਚਾਰਨ ਕਰਨ ਨਾਲ ਸਭ ਪਾਸੇ ਖੁਸ਼ੀਆਂ ਦਾ ਪ੍ਰਗਟਾਵਾ ਹੁੰਦਾ ਹੈ। ਜੈਨ ਧਰਮ ਦੀਆਂ ਸਦਾਚਾਰਕ ਸਿੱਖਿਆਵਾਂ ਵਿੱਚ ਪੰਜ ਨਿਯਮਾਂ ਦਾ ਜ਼ਿਕਰ ਪ੍ਰਮੁੱਖ ਤੌਰ ਤੇ ਵੇਖਣ ਨੂੰ ਮਿਲਦਾ ਹੈ। ਜੈਨ ਸਾਧੂਆਂ ਅਤੇ ਸਾਧਵੀਆਂ ਲਈ ਇਸ ਦਾ ਨਾਮ ਮਹਾਵਰਤ ਰੱਖਿਆ ਗਿਆ ਹੈ, ਜਿਨ੍ਹਾਂ ਨੇ ਮੁਨੀ ਧਰਮ ਅਨੁਸਾਰ ਪੂਰਨ ਤੌਰ ਤੇ ਇਹਨਾਂ ਦਾ ਪਾਲਣ ਕਰਨਾ ਹੈ। ਸ਼ਰਾਵਕ ਤੇ ਸ਼ਰਾਵਿਕਾਵਾਂ ਲਈ ਇਸ ਦਾ ਨਾਮ ਅਨੁਵਰਤ ਹੈ, ਜਿਨ੍ਹਾਂ ਨੇ ਗ੍ਰਹਿਸਥੀ ਅਨੁਸਾਰ ਇਹਨਾਂ ਨੂੰ ਧਾਰਨ ਕਰਨਾ ਹੈ। ਇਸ ਤਰ੍ਹਾਂ ਮਹਾਵੀਰ ਜੈਨ ਧਰਮ ਦੇ ਪ੍ਰਮੁੱਖ ਤੀਰਥੰਕਰ ਹੋਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।